ਸਾਧੂ ਰਹਿਓ। ਪੂਰੇ ਪਾਕਿਸਤਾਨ ਦੇ, ਉਦੋਂ ਹਿੰਦੁਸਤਾਨ ਪਾਕਿਸਤਾਨ ਨਹੀਂ ਸੀ ਬਣਿਆ। ਬੰਦਗੀ ਬੜੀ। ਇੱਕ ਮਾਤਾ ਦੇ 2.5 ਸਾਲ ਦੇ ਬੱਚੇ ਦੀ ਅੱਖਾਂ ਦੀ ਜੋਤ ਚਲੀ ਗਈ। ਉਹਨੇ ਫਰਿਆਦ ਕੀਤੀ, ਮਹਾਂਪੁਰਸ਼ੋ, ਮੇਰੇ ਬੱਚੇ ਦੇ ਅੱਖਾਂ ਦੀ ਜੋਤ। ਉਹ ਮੈਂ ਡਾਕਟਰ, ਇਹ ਡਾਕਟਰ ਨੂੰ ਦਿਖਾ, ਮੈਂ ਡਾਕਟਰ ਨਹੀਂ, ਕੁਝ ਕਰੋ। ਘਰ ਨੇੜੇ ਸੀ। 2-4 ਦਿਨ ਬੀਤੇ, ਫਿਰ ਸਮਾਂ ਬਣਿਆ। ਫਿਰ ਬੇਨਤੀ, ਕੁਝ ਦਿਨ ਬੀਤੇ, ਫਿਰ ਬੇਨਤੀ। ਸੰਤ ਸੇਵਾ ਰਾਮ ਕਹਿੰਦੇ, ਇਹ ਮਾਤਾ ਬਹੁਤ ਹੀ ਖਹਿੜੇ ਪੈ ਗਈ। ਇਸ ਤਰ੍ਹਾਂ ਹੀ ਜਦੋਂ 15ਵੀਂ 16ਵੀਂ ਵਾਰੀ, ਮਹਾਰਾਜ ਮੇਰਾ ਬੱਚਾ 2.5 ਸਾਲ ਦਾ, ਉਹਦੀ ਅੱਖਾਂ ਦੀ ਜੋਤ। ਤੇ ਅੱਗੋਂ ਮਹਾਂਪੁਰਸ਼ ਕਹਿੰਦੇ, ਲਾਲ ਮਿਰਚਾਂ ਪਾਣੀ 'ਚ ਪਾ ਕੇ ਫਿਰ ਛਿੱਟੇ ਮਾਰ ਅੱਖਾਂ ਦੇ। ਆਖੋ ਸੱਤ। ਕਿਹਾ ਤੇ ਗੁੱਸੇ 'ਚ ਹਟਦੀ ਨਹੀਂ। ਉਹ ਸ਼ਰਧਾਲੂ ਸੀ, ਉਹਨੇ ਮੰਨ ਲਈ। ਘਰ ਗਈ ਤੇ ਲਾਲ ਮਿਰਚਾਂ ਲਈਆਂ ਤੇ ਪਾਣੀ 'ਚ ਘੋਲੀਆਂ। ਸਿਮਰਨ ਕਰਦਿਆਂ ਬੱਚੇ ਦੀਆਂ ਅੱਖਾਂ ਤੇ ਛਿੱਟੇ। ਉਹ ਬੱਚਾ ਤੇ ਤੜਫਿਆ, ਪੁੱਛੋ ਹੀ ਕੁਝ ਨਾ, ਬੜਾ ਰੋਇਆ। ਸਾਰੇ ਘਰ ਦੇ ਮਗਰ ਪੈ ਗਏ, ਮਾਤਾ ਤੇਰਾ ਦਿਮਾਗ ਖਰਾਬ। ਉਹਨਾਂ ਨੇ ਕਿਹਾ ਸੀ ਗਲੋਂ ਲਾਹੁਣਾ ਸੀ। ਸਾਰਾ ਪਰਿਵਾਰ ਮਾਤਾ ਦੇ ਮਗਰ ਪੈ ਗਿਆ। ਇਸ ਤਰ੍ਹਾਂ ਵੀ ਕੋਈ ਕਰਦਾ ਕਿ ਮਿਰਚਾਂ ਪਾਣੀ 'ਚ ਘੋਲ ਕੇ ਤੇ ਛਿੱਟੇ ਮਾਰੀਦੇ ਬੱਚੇ ਦੀ ਅੱਖਾਂ? ਉਹ ਰੱਬ ਦੀ ਨੇਤ ਵਾਪਰੀ। 7-8 ਮਿੰਟ ਬੱਚਾ ਤੜਫਿਆ, ਪਰ ਤੜਫਣ ਤੋਂ ਬਾਅਦ ਉਹਨੂੰ ਦਿਸਣਾ ਸ਼ੁਰੂ ਹੋ ਗਿਆ। ਸੰਤ ਸੇਵਾ ਰਾਮ।
ਸਤਿ ਸ੍ਰੀ ਅਕਾਲ।
ਹੁਣ ਸਾਰੇ ਰਾਤ ਉਹ ਅਗਲੇ ਦਿਨ ਡੱਬਾ ਲੈ ਕੇ ਆਈ, ਆ ਕੇ ਕਹਿੰਦੀ ਹੈ ਜੀ ਸੰਤ ਸੇਵਾ ਰਾਮ ਜੀ, ਮੈਂ ਮਿਰਚਾਂ ਪਾਣੀ 'ਚ ਪਾ ਕੇ ਛੱਟੇ ਮਾਰੇ, ਮੇਰੇ ਬੱਚੇ ਨੂੰ ਦਿਸਣਾ ਸ਼ੁਰੂ ਹੋ। ਮਹਾਂਪੁਰਸ਼ ਸੋਚੀ ਪੈ ਗਏ, ਭਾਈ ਤੇ ਗਲੋਂ ਲਾਇਆ ਸੀ, ਭਾਈ ਤੇ ਗੁੱਸੇ 'ਚ ਗਿਆ ਸੀ, ਸਾਨੂੰ ਕੀ ਪਤਾ ਵੀ ਇਹ ਗੱਲ ਹੋ ਜਾਣੀ। ਆ ਜੇ ਬੰਦਗੀ ਵਾਲਾ ਕਹਿਣ ਲੱਗੇ, ਮਾਤਾ ਤੂੰ ਮੈਨੂੰ ਕਹਿ ਰਹੀ ਏ ਦਿਸਣਾ ਸ਼ੁਰੂ ਹੋ ਗਿਆ ਹੈ, ਇਸ ਵੇਲੇ ਆਪਾਂ ਦੋਵੇਂ ਗੱਲ ਕਰ ਰਹੇ ਹਾਂ, ਮੈਂ ਤਾਂ ਗੁੱਸੇ 'ਚ ਗਿਆ ਸੀ, ਕਰੋਧ ਗਲੋਂ ਲਾਉਣਾ ਸੀ, ਜਦੋਂ ਤੈਨੂੰ ਮੈਂ ਕਿਹਾ ਸੀ ਉਦੋਂ ਵੀ ਆਪਾਂ ਇਸ ਤਰ੍ਹਾਂ ਹੀ ਸਾਂ, ਕੋਈ ਹੈਗਾ ਤੇ ਨਹੀਂ ਸੀ ਨੇੜੇ? ਕਹਿੰਦੇ ਨਹੀਂ ਜੀ, ਆਪਾਂ ਹੀ ਸੀ ਦੋ। ਆ ਜੇ ਮਹਾਂਪੁਰਸ਼ ਵਡਿਆਈ ਦਾ ਭੁੱਖਾ ਨਹੀਂ। ਮਹਾਂਪੁਰਸ਼ ਕਹਿੰਦੇ ਫਿਰ ਮਾਤਾ ਇੱਕ ਗੱਲ ਸੁਣ ਲੈ, ਉਦੋਂ ਵੀ ਆਪਾਂ ਇਕੱਲੇ ਸਾਂ ਤੇ ਹੁਣ ਵੀ ਇਕੱਲੇ, ਤੇ ਆਹ ਗੱਲ ਤੂੰ ਕਿਸੇ ਨੂੰ ਦੱਸਣੀ ਨਹੀਂ ਵੀ ਮੈਨੂੰ ਇੰਜ ਕਿਹਾ ਤੇ ਮੈਂ ਕੀਤਾ ਤੇ ਆ ਗਈ। ਜਿੱਦਣ ਤੂੰ ਕਿਸੇ ਨੂੰ ਦੱਸ ਦਿੱਤੀ ਤੇ ਅੱਖਾਂ ਦੀ ਜੋਤ ਫੇਰ ਚਲੀ ਜਾਊਗੀ। ਇਹ ਸੋਚੋ ਜਰਾ, ਘਰ ਜਾ ਕੇ ਸੋਚੋ, ਇਹਨਾਂ ਕਹਿਣ ਦਾ ਕਾਰਨ ਕੀ ਸੀ? ਸਾਡੀ ਸੋਭਾ ਨਾ ਹੋ ਜਾਏ। ਨਹੀਂ ਤੇ ਕਿਹਾ ਕਰੋਧ ਚ ਗੁੱਸੇ ਗਲੋਂ ਲਾਉਣ ਲਈ ਉਹ ਰੱਬ ਨੇ ਕਦੇ ਸੱਤ ਵਰਤਾ ਦਿੱਤਾ। ਹੁਣ ਉਹਨਾਂ ਨੇ ਕਿਹਾ ਵੀ ਹੁਣ ਸੋਭਾ ਨਾ ਹੋ ਜੇ, ਉਹ ਸੋਭਾ ਨੂੰ ਬੈਨ ਲਾਉਣ ਲਈ ਕਹਿੰਦੇ ਜੇ ਤੂੰ ਕਿਸੇ ਨੂੰ ਗੁੱਸੇ ਗਲੋਂ ਲਾਉਣ ਲਈ ਉਹ ਰੱਬ ਨੇ ਕਦੇ ਸੱਤ ਵਰਤਾ ਦਿੱਤਾ। ਹੁਣ ਉਹਨਾਂ ਨੇ ਕਿਹਾ ਵੀ ਹੁਣ ਸੋਭਾ ਨਾ ਹੋ ਜੇ, ਉਹ ਸੋਭਾ ਨੂੰ ਬੈਨ ਲਾਉਣ ਲਈ ਕਹਿੰਦੇ ਜੇ ਤੂੰ ਕਿਸੇ ਨੂੰ ਦੱਸਿਆ ਫਿਰ ਚੱਲ ਜਾ। ਥੋੜਾ ਮੈਂ ਦੁਹਰਾ ਦਿਆਂ, ਇਹ ਜੇ ਨਾਮ ਰਹਿਓ ਸਾਧੂ, ਅਜੇ ਪੂਰੀ ਸਾਖੀ ਨਹੀਂ ਹੋਈ, ਸੁਣਿਓ। ਬਿਰਥਾ ਨਾ ਜਾਵੇ ਜੀ ਸਾਧੂ ਦਾ ਬੋਲਿਆ, ਬਿਰਥਾ ਨਾ
ਜਾਵੇ ਜੀ ਸਾਧੂ ਦਾ ਬੋਲਿਆ।
ਆ ਸੱਚਖੰਡ ਲੱਭਣਾ। ਕੁਝ ਸਾਲਾਂ ਬਾਅਦ ਸੰਤ ਸੇਵਾ ਰਾਮ ਜੀ ਚੋਲਾ ਬਦਲ ਗਏ, ਸਰੀਰ ਛੱਡ ਗਏ।
ਚੋਲਾ ਬਦਲਣ ਤੋਂ ਬਾਅਦ 10 ਸਾਲ ਬੀਤ ਗਏ। ਕਹਿੰਦੇ ਉਹ ਮਾਤਾ ਦੇ ਗੁਆਂਢ ਵਿੱਚ ਇੱਕ ਗੁਆਂਢਣ, ਉਹਦਾ 17 ਸਾਲ ਦਾ ਬੇਟਾ ਤੇ ਅੱਖਾਂ 'ਚ ਮੋਤੀਆ ਹੋ ਗਿਆ। ਗੁਆਂਢ ਵਿੱਚ ਕੋਈ ਮਾਤਾ ਤੇ ਉਹਦੇ 17 ਸਾਲ ਦੇ ਬੇਟੇ ਦੇ ਨਾਲ ਮੋਤੀਆ ਹੋ ਗਿਆ ਤੇ ਦਿਸਣਾ ਘਟ ਗਿਆ। ਉਹਨੇ ਉਹਨੂੰ ਆਖਿਆ, ਭੈਣ ਕੋਈ ਡਾਕਟਰ ਦੱਸ, ਮੇਰਾ 17 ਸਾਲ ਦਾ ਬੱਚਾ, ਉਹਦੀਆਂ ਅੱਖਾਂ 'ਚ ਮੋਤੀਆ ਹੋ ਗਿਆ, ਕੋਈ ਡਾਕਟਰ ਦੱਸ। ਹੁਣ ਉਹ ਜਿਹੜੀ ਬੀਤੀ ਸੀ, ਮੈਨੂੰ ਤੇ ਇੰਜ ਕਿਹਾ ਸੀ ਕਿ ਉਹ ਮਾਤਾ ਬੋਲਣ ਲੱਗੀ, ਅੰਦਰ ਖਿਆਲ ਆਇਆ, ਉਹਨਾਂ ਕਿਹਾ ਸੀ ਕਿਸੇ ਨੂੰ ਦੱਸਣਾ ਨਹੀਂ। ਨਾਲ ਹੀ ਫੁਰਨਾ ਬਣਿਆ, ਹੁਣ ਥੋੜੀ ਕੋਈ ਹਰਜ ਹੈ, ਆਖੋ ਸਤਿਨਾਮ। ਹੁਣ ਸੰਤ ਸੇਵਾ ਰਾਮ ਥੋੜੀ ਸਰੀਰ ਕਰਕੇ ਗਏ, 10 ਸਾਲ ਹੋ ਗਏ ਆ ਉਹਨਾਂ ਨੂੰ ਸਰੀਰ ਕਰਕੇ ਗਿਆ, ਹੁਣ ਥੋੜੀ ਗੱਲ ਹੈ ਕੋਈ, ਉਦੋਂ ਸੀ ਉਹਨਾਂ ਦੇ ਜੀਂਦਿਆਂ ਨਹੀਂ ਸੀ ਦੱਸਿਆ। ਹੁਣ 10 ਸਾਲ ਹੋ ਗਏ ਉਹਨਾਂ ਨੂੰ ਚੋਲਾ ਬਦਲਿਆ ਤੇ ਹੁਣ ਦੱਸਣ 'ਚ ਕੀ ਹਰਜ ਹੈ, ਤੇ ਦੱਸ ਦਿੱਤਾ। ਕਹਿੰਦੀ ਭੈਣ ਮੇਰੇ ਬੱਚੇ ਨਾਲ ਤੇ ਇੰਜ ਬੀਤੀ ਸੀ, ਇਹਦੀ ਅੱਖਾਂ ਦੀ ਜੋਤ ਹੀ ਨਹੀਂ ਸੀ। ਮਹਾਂਪੁਰਸ਼ ਕਹਿੰਦੇ ਮਿਰਚਾਂ ਲਾਲ ਪਾਣੀ 'ਚ ਘੋਲ ਕੇ ਛਿੱਟੇ ਮਾਰਦੇ ਮੇਰੇ ਨਾਲ। ਸੰਗਤ ਜੀ, 10 ਸਾਲ ਹੋ ਗਏ ਸੰਤ ਸੇਵਾ ਰਾਮ ਪਾਕਿਸਤਾਨ ਚੋਲਾ ਬਦਲ ਚ। ਕਹਿੰਦੀ ਹੁਣ ਕਿਹੜੀ ਗੱਲ ਹੈ, ਹੁਣ ਤੇ ਹੈ ਹੀ ਨਹੀਂ ਉਹ। ਕਹਿੰਦੇ ਇੱਧਰ ਦੱਸਣ ਦੀ ਦੇਰ ਸੀ, ਘਰ ਆਈ ਤੇ ਉਹਦਾ ਆਪਣਾ ਬੇਟਾ ਕਹਿੰਦਾ, ਮਾਤਾ ਮੈਨੂੰ ਦਿਸਣਾ ਬੰਦ ਹੋ ਗਿਆ। ਥੋੜੀ ਗੱਲ ਸਮਝਿਓ ਆਈ ਦੀ, ਇਹਨੂੰ ਕੀ ਕਹੋਗੇ? ਨਾਮ ਰਹਿਓ ਸਾਧੂ ਰਹਿਓ। ਸਾਧੂ ਦਾ ਬਚਨ ਉਹਦੇ ਚੋਲਾ ਬਦਲਣ ਤੋਂ ਬਾਅਦ ਵੀ ਧਰਤੀ ਤੇ ਵਰਤਦਾ ਹੈ, ਸਾਧੂ ਸੱਚਾ ਹੋਵੇ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਨਾਮ ਰਹਿਓ ਸਾਧੂ
ਰਹਿਓ, ਰਹਿਓ ਗੁਰ ਗੋਬਿੰਦ।
ਕਹੋ ਨਾਨਕ ਏ ਜਗਤ ਮੈਂ ਕਿਨ ਜਪਿਓ ਗੁਰਮੰਤ,
ਏ
ਏ ਜਗਤ ਮੈਂ।
ਕਿਨ ਜਪਿਓ ਗੁਰਮੰਤ।
ਇੱਕ ਨਾਂ ਤੁਸੀਂ ਸੁਣਿਆ ਹੋਵੇਗਾ, ਬਾਬਾ ਦਰਸ਼ਨ ਸਿੰਘ ਜੀ ਗੁਮਟਾਲੇ ਵਾਲੇ, ਕੋਟ ਕਪੂਰੇ ਗਏ। ਉੱਥੇ ਇੱਕ ਪਰਿਵਾਰ ਹੈ ਬੂਟਾ ਸਿੰਘ, ਉਹਨੇ ਕਿਤੇ ਬੇਨਤੀ ਕੀਤੀ ਵੀ ਘਰ ਚਰਨ ਪਾਓ, ਉਹ ਚਲੇ ਗਏ। ਜਦੋਂ ਬਾਬਾ ਦਰਸ਼ਨ ਸਿੰਘ ਗੁਮਟਾਲੇ ਵਾਲੇ ਬੂਟਾ ਸਿੰਘ ਦੇ ਘਰ ਗਏ ਕੋਟ ਕਪੂਰੇ, ਕਿਤੇ ਪੋਤਰਾ ਖੇਡ ਰਿਹਾ, ਕਿਤੇ ਪੋਤਰੀ ਖੇਡ ਰਹੀ ਹੈ, ਪੁੱਤਰ ਪੋਤਰੀਆਂ ਨੂੰਹਾਂ। ਤੇ ਉਹ ਬੂਟਾ ਸਿੰਘ ਦੇ ਮੂੰਹੋਂ ਨਿਕਲਿਆ ਬਾਬਾ ਦਰਸ਼ਨ ਸਿੰਘ ਜੀ ਨੂੰ, ਗੁਮਟਾਲੇ ਵਾਲਿਆਂ ਨੂੰ, ਕਹਿੰਦੇ ਹਰ ਬੱਚਾ ਬਾਬਾ ਨੰਦ ਸਿੰਘ ਦੀ ਦੇਣ ਹੈ, ਕਿ ਉਹਨਾਂ ਦੀ ਦੇਣ ਹੈ ਮੇਰੇ ਘਰ ਦਾ ਇੱਕ ਇੱਕ ਬੱਚਾ। ਉਹ ਅੱਗੋਂ ਕਹਿੰਦੇ ਵੀ ਉਹ ਕਿਵੇਂ? ਉਹ ਅੱਗੋਂ ਕਹਿਣ ਲੱਗੇ, ਕਹਿੰਦੇ ਸਾਡੀ ਫੈਮਿਲੀ ਨੂੰ ਸਰਾਪ ਸੀ, ਬੱਚਾ ਹੁੰਦਾ ਸੀ ਤੇ ਜਦੋਂ ਬੱਚੇ ਨੇ ਹੋਸ਼ ਸੰਭਾਲਣੀ, ਆਪਣੇ ਪਿਤਾ ਨੂੰ ਪਛਾਣਨਾ ਸ਼ੁਰੂ ਕਰਨਾ ਤੇ ਪਿਤਾ ਦੀ ਮੌਤ ਹੋ ਜਾਣੀ। ਇਹ ਸਰਾਪ ਚੱਲਿਆ ਆ ਰਿਹਾ ਵੀ ਬੱਚਾ ਪਿਤਾ ਨੂੰ ਪਛਾਣਦਾ ਸੀ ਤੇ ਸਰਾਪ ਸੀ, ਡੈਥ ਹੋ ਜਾਣੀ। ਕਹਿੰਦੇ ਸਾਡਾ ਕੰਮ ਆ ਖੇਤੀਬਾੜੀ ਸੀ, ਕਹਿੰਦੇ ਸਾਡਾ ਕਾਮਾ ਘਰ ਆਇਆ, ਉਹਨੇ ਆ ਕੇ ਦੱਸਿਆ ਵੀ ਸਾਡੇ ਖੇਤਾਂ ਵਿੱਚ 3 ਦਿਨ ਹੋ ਗਏ ਨੇ ਕੋਈ ਸੰਤ ਮਹਾਂਪੁਰਸ਼ ਬਸ ਨਾਮ ਹੀ ਜਪੀ ਜਾ ਰਿਹਾ, ਨਾਮ ਹੀ ਜਪੀ ਜਾ ਰਿਹਾ। ਉਹ ਮਹਾਂਪੁਰਸ਼ ਕੌਣ ਸੀ? ਬਾਬਾ ਨੰਦ ਸਿੰਘ। ਨਾਮ ਹੀ ਜਪੀ ਜਾ ਰਿਹਾ। ਉਹ ਮਹਾਂਪੁਰਸ਼ ਕੌਣ ਸੀ? ਬਾਬਾ ਨੰਦ ਸਿੰਘ। ਨਾਨਕਸਰ ਬਾਬਾ ਜੀ ਬਾਅਦ 'ਚ ਬਿਰਾਜਮਾਨ ਹੋਏ ਪੱਕੇ ਤੌਰ ਤੇ। ਪਹਿਲੇ ਇਸ ਤਰ੍ਹਾਂ ਹੀ ਵਿਚਰੇ, ਮਹੀਨਾ ਕਿਤੇ, 2 ਮਹੀਨੇ ਕਿਤੇ, ਕਦੀ ਖੇਤਾਂ 'ਚ, ਕਿਤੇ ਕੱਚੀ ਕੁਟੀਆ, ਕਿਤੇ ਕਿਤੇ।
ਥੋੜੀ ਕੋਈ ਕੁਟੀਆ ਅੱਛੀ ਵੀ ਬਣਾ ਦੇਣੀ ਕਿਸੇ ਨੇ, ਫਿਰ ਤੁਰਨ ਲੱਗੇ ਅੱਗ ਲਾ ਦੇਣੀ, ਆਖੋ ਸਤਨਾਮ। ਸਾਡਾ ਨਾਂ ਨਾ ਰਹਿ ਜਾਏ, ਇੱਥੇ ਕੋਈ ਮੱਥਾ ਨਾ ਟੇਕਣ ਲੱਗ ਪਵੇ ਕਿ ਫਲਾਣਾ 2.5 ਮਹੀਨੇ ਨਾਮ ਜਪਿਆ, ਸਾਡਾ ਨਾਮੋ ਨਿਸ਼ਾਨ ਨਾ ਰਵੇ ਦੁਨੀਆ ਵਿੱਚ। ਕਿਹੜੀ ਪੜ੍ਹਾਈ? ਬੜੀ ਔਖੀ ਪੜ੍ਹਾਈ, ਨਿਰਾਲੀ ਪੜ੍ਹਾਈ ਜਿਹੜੀ ਬਾਬਾ ਨੰਦ ਸਿੰਘ ਨੇ ਕੀਤੀ। ਕੱਲੀ ਔਰਤ ਨਾਲ ਬਚਨ ਨਹੀਂ, ਭਰਾ ਨਾਲ ਹੋਵੇ, ਪਤੀ ਨਾਲ ਹੋਵੇ ਜਾਂ ਪੁੱਤਰ ਨਾਲ ਹੋਵੇ, ਸਾਰੀ ਜ਼ਿੰਦਗੀ ਮਾਇਆ ਨੂੰ ਹੱਥ ਨਹੀਂ ਲਾਇਆ। ਪ੍ਰਸ਼ਾਦਾ ਪੱਕਿਆ ਭੇਜੇਗਾ ਗੁਰੂ ਨਾਨਕ ਦੇ ਛਕਾਂਗੇ। ਕਦੀ ਆਪਣੇ ਨਾਂ ਦੇ ਦਸਤਖਤ ਨਹੀਂ ਕੀਤੇ। ਨਾਨਕਸਰ ਦੀ ਜਿੰਨੀ ਜਗ੍ਹਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਂ ਤੇ ਹੈ। ਬਾਬਾ ਜੀ ਨੇ ਆਪਣੇ ਨਾਂ ਤੇ ਕੋਈ ਜਗੀਰ ਨਹੀਂ ਲਵਾਈ, ਕਿਸੇ ਪਾਰਟੀ 'ਚ ਸ਼ਾਮਲ ਨਹੀਂ ਹੋਏ, ਕਿਸੇ ਇਕੱਠ ਵਿੱਚ ਸਰੋਪਾ ਨਹੀਂ ਲਿਆ। ਮਤਲਬ ਹਰ ਰੂਲ ਨਿਰਾਲਾ ਹੀ ਸੀ। ਪਹਿਲਾ ਵੇਲਾ ਬਾਬਾ ਜੀ ਦਾ ਇੰਜ ਲੰਘਿਆ, 2 ਮਹੀਨੇ ਕਿਤੇ, ਮਹੀਨੇ ਕਿਤੇ, 3 ਮਹੀਨੇ। ਉਹ ਕਾਮੇ ਨੇ ਆ ਕੇ ਕਿਹਾ ਜੀ 3 ਦਿਨ ਤੋਂ ਕੋਈ ਮਹਾਂਪੁਰਸ਼ ਹੈ, ਤੇ ਉਹ ਕਾਮਾ ਆ ਕੇ ਕਹਿੰਦਾ ਜੀ ਮੈਂ ਅੱਖਾਂ ਨਾਲ ਵੇਖਿਆ 3 ਦਿਨ 3 ਰਾਤਾਂ ਤੋਂ ਉਹਨਾਂ ਨੇ ਕੁਝ ਛਕਿਆ ਵੀ ਨਹੀਂ। ਇਹ ਬੂਟਾ ਸਿੰਘ ਸੁਣਾ ਰਿਹਾ, 3 ਦਿਨ ਤੋਂ ਬੰਦਗੀ ਕਰ ਰਹੇ।
ਇਹ ਬੈਸਟ ਹੈ ਸਰ। ਹਮੇਸ਼ਾ ਵਾਲਾ ਕਿਉਂ ਨਹੀਂ?
ਬਲਜੀਤ ਜੀ। ਦਿਨ ਰਾਤੀ ਗਾਵਣ ਜੀ ਸੰਤ ਪਿਆਰੇ, ਸੰਤ ਪਿਆਰੇ, ਦਿਨ ਰਾਤੀ
ਗਾਵਣ ਜੀ ਸੰਤ ਪਿਆਰੇ, ਸੰਤ ਪਿਆਰੇ।
ਬੋਲੋ। ਆਏ ਹਾਏ ਹਾਏ, ਓਏ ਹੋਏ। ਜਿਨ੍ਹਾਂ ਸਾਸ।